ਮੋਕੇ ਦੀ ਕਾਨਫਰੰਸ ਦੇ ਵਿੱਚ ਜਦੋਂ ਅਕਾਲੀ ਦਲ ਦੇ ਬਾਰੇ ਇਹ ਐਲਾਨ ਕਰ ਦਿੱਤਾ ਗਿਆ ਸੀ ਨਾ ਕਿ ਇਹ ਪੰਥ ਨਹੀਂ, ਪੰਜਾਬੀ ਪਾਰਟੀ ਹੈ, ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਕਿ ਉਹਨਾਂ ਨੇ ਪੰਥ ਦੇ ਨਾਲ ਆਪਣੇ ਸਾਰੇ ਸਰੋਕਾਰ ਖਤਮ ਕਰ ਲਏ ਨੇ, ਜਿਹੜੀ ਵੈਸੇ ਇੱਕ ਬਹੁਤ ਹੀ ਜ਼ਿਆਦਾ ਇੱਕ ਦਰਦ ਵਾਲੀ ਗੱਲ ਹੈ ਕਿ ਇੱਕ ਖਿੱਤੇ ਦੀ ਧਿਰ ਜਿਹੜੀ ਹੈ, ਉਹ ਜਿਨ੍ਹਾਂ ਕੌਮੀ ਮੁੱਦਿਆਂ ਦੇ ਵਾਸਤੇ ਰਾਜਨੀਤਿਕ ਮੁਹਾਜ਼ ਬਣੀ ਸੀ, ਅੱਜ ਉਹ ਪੰਜਾਬੀਆਂ ਦੇ, ਖਾਸ ਕਰਕੇ ਸਿੱਖਾਂ ਦੇ ਮਨਾਂ ਦੇ ਵਿੱਚੋਂ ਆਪਣਾ ਵਕਾਰ ਗਵਾ ਚੁੱਕੀ ਹੈ। ਇਸ ਦਾ ਦਰਦ ਸਾਨੂੰ ਸਾਰਿਆਂ ਨੂੰ ਹੀ ਹੈ ਕਿ ਅਸੀਂ ਸਾਰੇ ਕਿਤੇ ਨਾ ਕਿਤੇ ਉਸ ਅਕਾਲੀ ਦਲ ਦੇ ਨਾਲ ਜੁੜੇ ਹੋਏ ਸੀ, ਸਾਡੇ ਵਡੇਰੇ ਜੁੜੇ ਹੋਏ ਸੀ। ਮੈਨੂੰ ਯਾਦ ਹੈ ਕਿ ਸਾਡੇ ਬਜ਼ੁਰਗਾਂ ਨੂੰ ਤੇ ਅਕਾਲੀ ਦਲ ਤੋਂ ਬਿਨਾਂ ਕਿਸੇ ਹੋਰ ਨੂੰ ਵੋਟ ਪਾਉਣੀ ਜਿਹੜੀ ਹੈ ਇੱਕ ਬੜਾ ਵੱਡਾ ਗੁਨਾਹ ਲੱਗਦਾ ਸੀ। ਪਰ ਅੱਜ ਕਾਰਨ ਕੀ ਹੈ? ਉਸ ਕਾਰਨ ਦੀ ਸਮੀਖਿਆ ਨਹੀਂ ਕੀਤੀ ਜਾ ਰਹੀ। ਅਸੀਂ ਸੋਚ ਰਹੇ ਕਿ ਸ਼ਾਇਦ ਅਕਾਲ ਤਖਤ ਸਾਹਿਬ ਤੇ ਜਾ ਕੇ ਗੁਨਾਹਾਂ ਨੂੰ ਕਬੂਲ ਕਰ ਲਿਆ ਤਾਂ ਸੁਰਖਰੂ ਹੋ ਗਏ। ਨਹੀਂ, ਕਬੂਲ ਕਰਨ ਤੋਂ ਬਾਅਦ ਕੀ ਅਸੀਂ ਪੰਥਕ ਵਿਚਾਰਧਾਰਾ ਨੂੰ ਕਬੂਲ ਕਰਦੇ ਹਾਂ, ਸੁਰਖਰੂ ਫਿਰ ਹੋ ਸਕਾਂਗੇ। ਭਾਈ ਨਰੈਣ ਸਿੰਘ ਹੋਣਾਂ ਦੇ ਵਰਤਾਰੇ 'ਚ ਮੈਂ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਉਹ ਅਜੇ ਕੇਸ ਅਦਾਲਤ ਦੇ ਵਿੱਚ ਹੈ। ਪਰ ਜਿਸ ਤਰ੍ਹਾਂ ਦਾ ਮਾਹੌਲ ਸਿਰਜਿਆ ਗਿਆ, ਭਾਈ ਨਰੈਣ ਸਿੰਘ ਨੂੰ ਜਿਸ ਤਰ੍ਹਾਂ ਕਿਹਾ ਗਿਆ ਕਿ ਉਹ ਇੱਕ ਕ੍ਰਿਮੀਨਲ ਹੈ, ਉਹ ਇੱਕ ਜਰਾਇਮ ਪੇਸ਼ਾ ਵਿਅਕਤੀ ਹੈ, ਇਹ ਬਿਲਕੁਲ ਗਲਤ ਗੱਲ ਸੀ। ਮੈਂ ਤਕਰੀਬਨ 27 ਸਾਲ ਤੋਂ, 28 ਸਾਲ ਤੋਂ ਉਹਨਾਂ ਨੂੰ ਜਾਣਦਾ। ਜਿਸ ਬੰਦੇ ਨੇ ਡਬਲ MA ਕੀਤੀ ਹੈ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੈੱਡ ਪ੍ਰਚਾਰਕ ਰਿਹਾ ਹੈ, ਜਿਸ ਇਨਸਾਨ ਨੇ 1978 ਤੋਂ ਲੈ ਕੇ 84 ਤੱਕ ਸੰਤ ਜਰਨੈਲ ਸਿੰਘ ਹੋਣਾਂ ਦਾ ਸੰਗ ਮਾਣਿਆ, ਜਿਸ ਇਨਸਾਨ ਨੇ ਉਹ ਕਿਤਾਬਾਂ ਲਿਖੀਆਂ ਨੇ ਜਿਨ੍ਹਾਂ ਦੀ ਕੌਮ ਨੂੰ ਲੋੜ ਸੀ, 76 ਤੋਂ ਲੈ ਕੇ, 76 ਤੋਂ ਵੀ ਪਿੱਛੇ ਚਲੇ ਜਾਈਏ, 1947 ਤੋਂ ਲੈ ਕੇ ਰਾਜੀਵ ਲੌਂਗੋਵਾਲ ਸਮਝੌਤੇ ਤੱਕ ਜੇ ਇੱਕ ਵੱਡੀ ਕਿਤਾਬ ਦੇ ਰੂਪ 'ਚ ਸਿੱਖਾਂ ਦੀ ਝੋਲੀ 'ਚ ਪਾਇਆ, ਜਿਹਦੇ 'ਚ ਸਾਰੇ ਦਸਤਾਵੇਜ਼ ਨੇ ਇਹਨਾਂ 30 ਸਾਲਾਂ ਦੇ, ਤੇ ਭਾਈ ਨਰੈਣ ਸਿੰਘ ਹੈ। ਸੰਤ ਜਰਨੈਲ ਸਿੰਘ ਦੇ ਸਾਰੇ ਵਿਖਿਆਨਾਂ ਨੂੰ ਜੇਕਰ ਲਿਖਤੀ ਰੂਪ 'ਚ ਸਿੰਘ ਗਰਜ ਕਿਤਾਬ 'ਚ ਲੈ ਕੇ ਆਇਆ ਤੇ ਭਾਈ ਨਰੈਣ ਸਿੰਘ। ਜੀਬੀ ਸਿੰਘ ਨੇ ਜਿਹੜੀ ਕਿਤਾਬ ਲਿਖੀ ਸੀ ਕਨਸਪੀਰੇਸੀ ਆਫ ਖਾਲਿਸਤਾਨ, ਜਿਹਦੇ 'ਚ ਸਿੱਖਾਂ ਨੂੰ ਬਹੁਤ ਗਲਤ ਪੇਸ਼ ਕੀਤਾ ਗਿਆ ਸੀ, ਸਾਡੀ ਸੰਘਰਸ਼ ਵਾਲੀ ਧਿਰ ਨੂੰ, ਜੇ ਉਹਦਾ ਜਵਾਬ ਦਿੱਤਾ ਹੈ ਕਿਤਾਬ ਲਿਖ ਕੇ ਖਾਲਿਸਤਾਨ ਦੀ ਸਾਜ਼ਿਸ਼ ਤੇ, ਉਹ ਭਾਈ ਨਰੈਣ ਸਿੰਘ ਹੈ। ਸਰਬੱਤ ਖਾਲਸਾ ਦੇ ਸਮੇਂ ਸਰਬੱਤ ਖਾਲਸਾ ਦਾ ਵਿਧੀ ਵਿਧਾਨ ਕੀ ਹੋਵੇ, ਜੇ ਇਹਦੇ ਬਾਰੇ ਕਿਤਾਬ ਲਿਖੀ ਹੈ ਤੇ ਭਾਈ ਨਰੈਣ ਸਿੰਘ ਹੈ। ਤੇ ਜਿੰਨਾ ਉਹਨੇ ਸੰਤਾਪ ਹੰਢਾਇਆ, ਉਸ ਨੂੰ ਅਸੀਂ ਕਿਵੇਂ ਕਹਿ ਸਕਦੇ ਕਿ ਕ੍ਰਿਮੀਨਲ ਹੈ? ਜਿਹੜਾ ਉਹਨੇ ਸੰਤਾਪ ਹੰਢਾਇਆ ਤੇ ਉਹ ਸੰਤਾਪ ਆ ਜਿਹੜਾ ਕੌਮੀ ਸੰਘਰਸ਼ ਦੇ ਵਿੱਚ ਜੂਝਦਿਆਂ ਹੰਢਾਇਆ। 18 ਸਾਲ ਲਗਾਤਾਰ ਉਸ ਬੰਦੇ ਦੇ ਉੱਪਰ ਕੇਸ ਚੱਲਦੇ ਆ ਰਹੇ ਨੇ।
ਹਰ ਜਗ੍ਹਾ ਦੇ ਉੱਪਰ ਹਰ ਪੁਲਿਸ ਏਜੰਸੀ ਦੇ ਵੱਲ ਉਸਨੇ ਤਸ਼ੱਦਦ ਝੱਲਿਆ। ਤੇ ਉਹਨੇ ਕ੍ਰਾਈਮ ਕੀ ਕੀਤਾ? ਤੇ ਸਭ ਤੋਂ ਵੱਡੀ ਗੱਲ ਕਿ ਜਿੰਨੇ ਕੁ ਉਹਦੇ ਉੱਪਰ ਕੇਸ ਪਾਏ, ਉਹ ਸਾਰਿਆਂ ਦੇ ਵਿੱਚੋਂ ਬਰੀ ਵੀ ਹੋਇਆ। ਤੇ ਮੈਂ ਹੈਰਾਨ ਰਹਿ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ, ਐਗਜ਼ੈਕਟਿਵ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਨੂੰ ਕਹਿ ਰਹੀ ਹੈ ਕਿ ਨਰੈਣ ਸਿੰਘ ਨੂੰ ਪੰਥ ਚੋਂ ਛੇਕ ਦਿੱਤਾ ਜਾਵੇ। ਬੜੀ ਅਜੀਬ ਗੱਲ ਹੈ ਵੀ ਜਿਹੜੀ ਪੰਥਕ ਧਿਰ ਨੇ ਪੰਥਕ ਅਖਵਾਉਂਦਿਆਂ ਹੋਇਆਂ ਸਿੱਖਾਂ ਦੇ ਕਤਲੇਆਮ ਨੂੰ ਕਬੂਲਿਆ, ਉਹਨਾਂ ਨੂੰ ਤੇ ਛੇਕਿਆ ਨਹੀਂ। ਜਿਨ੍ਹਾਂ ਨੇ ਮੰਨਿਆ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਬਹਿਬਲ ਕਾਂਡ ਹੋਇਆ, ਦੋਸ਼ੀ ਪੁਲਿਸ ਅਫਸਰ ਅਹੁਦਿਆਂ ਤੇ ਲਾਏ, ਪੰਜਾਬ ਦਾ ਘਾਣ ਹੋਇਆ, ਰਾਜਨੀਤਿਕ ਤੌਰ ਤੇ ਨੈਤਿਕ ਆਧਾਰ ਗਵਾ ਚੁੱਕੇ ਆ, ਉਹਨਾਂ ਨੂੰ ਤੇ ਛੇਕਿਆ ਨਹੀਂ। ਭਾਈ ਨਰੈਣ ਸਿੰਘ ਨੂੰ ਛੇਕਣ ਦੀ ਗੱਲ ਆ। ਸੋ ਇਹ ਸਾਰੀਆਂ ਗੱਲਾਂ ਸਾਨੂੰ ਕਿਤੇ ਨਾ ਕਿਤੇ ਬੜੀ ਸੰਜੀਦਗੀ ਦੇ ਨਾਲ ਵਿਚਾਰਨੀਆਂ ਪੈਣਗੀਆਂ ਕਿ ਪੰਜਾਬ ਨੂੰ ਇੱਕ ਰਾਜਨੀਤਿਕ ਤੌਰ ਤੇ ਖਿੱਤੇ ਦੀ ਧਿਰ ਦੀ ਲੋੜ ਹੈ ਤੇ ਅਕਾਲੀ ਦਲ ਨੂੰ ਆਪਣੇ ਪੰਥਕ ਅਕਸ ਨੂੰ ਪਛਾਣਨਾ ਪਵੇਗਾ। ਇਹ ਜਿਹੜੇ ਭਾਂਡੇ ਪਰਮਾਤਮਾ ਨੇ ਬਣਾਏ ਨੇ, ਉਹ ਕੋਸ਼ਿਸ਼ ਕਰਨ ਕਿ ਇਹ ਭਾਂਡੇ ਸੰਸਾਰ ਨੂੰ ਕੁਝ ਚੰਗਾ ਦੇ ਕੇ ਜਾਣ। ਭਾਂਡਾ ਤੇ ਉਹੀ ਹੁੰਦਾ ਹੈ, ਉਹਦੇ 'ਚੋਂ ਅੰਮ੍ਰਿਤ ਵੀ ਪਿਆਇਆ ਜਾ ਸਕਦਾ, ਉਹਦੇ 'ਚੋਂ ਸ਼ਰਾਬ ਵੀ ਪਿਆਈ ਜਾ ਸਕਦੀ। ਸੋ ਉਹ ਭਾਂਡੇ ਬਣਨ ਦਾ ਯਤਨ ਕਰੀਏ ਕਿ ਭਾਂਡਾ ਹੱਛਾ ਸੋਏ ਜੋ ਤੁਧ ਭਾਵਸੀ, ਉਂਝ ਦੇ ਨਾ ਬਣੀਏ ਕਿ ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਵਸੀ। ਮਲੀਨ ਭਾਂਡੇ ਬਣਨ ਦਾ ਯਤਨ ਨਾ ਕਰੀਏ। ਅਕਸਰ ਅਸੀਂ ਸਾਰੇ ਇਸ ਸੰਸਾਰ ਤੋਂ ਚਲੇ ਜਾਣਾ, ਇਸ ਭਾਂਡੇ ਨੇ ਇਤਨਾ ਕੁ ਲਾਗੇ ਠਨਕਾ ਟੁੱਟ ਜਾਣਾ ਤੇ ਕਮ ਸੇ ਕਮ ਉਸ ਗੁਰੂ ਦੇ ਦਰਬਾਰ ਇਹ ਜ਼ਰੂਰ ਕਿਤੇ ਨਾ ਕਿਤੇ ਮੱਥਾ ਟੇਕ ਕੇ ਕਹਿ ਸਕੀਏ ਕਿ ਪ੍ਰਮਾਤਮਾ, ਜੇ ਬਹੁਤ ਚੰਗਾ ਕਰਨ ਦੀ ਸਮਰੱਥਾ ਨਹੀਂ ਰੱਖਦੇ ਤੇ ਕਿਸੇ ਦਾ ਬੁਰਾ ਨਾ ਕਰੀਂ। ਮੈਨੂੰ ਯਾਦ ਹੈ ਇਤਿਹਾਸ ਦੇ ਵਿੱਚ ਭਾਈ ਕਨ੍ਹਈਆ ਜੀ ਦੇ ਕੋਲ ਇੱਕ ਵਿਅਕਤੀ ਆਇਆ, ਕਹਿੰਦਾ ਜੀ ਮੇਰੇ ਘਰ ਆਓ। ਭਾਈ ਕਨ੍ਹਈਆ ਜੀ ਉਸ ਦੇ ਘਰ ਚਲੇ ਗਏ ਤੇ ਘਰ ਜਾਣ ਤੋਂ ਬਾਅਦ ਉਸ ਨੇ ਲੰਗਰ ਛਕਾਉਣ ਦੇ ਵਾਸਤੇ ਜਦੋਂ ਅੱਗੇ ਸਭ ਕੁਝ ਸਜਾਇਆ ਨਾ, ਤੇ ਕਹਿੰਦਾ ਕਿ ਅਰਦਾਸ ਕਰ ਦਿਓ। ਜਦੋਂ ਭਾਈ ਕਨ੍ਹਈਆ ਨੂੰ ਉਸਨੇ ਅਰਦਾਸ ਦਾ ਪ੍ਰਯੋਜਨ ਦੱਸਿਆ ਤੇ ਭਾਈ ਕਨ੍ਹਈਆ ਜੀ ਰੋਟੀ ਛੱਡ ਕੇ ਆ ਗਏ। ਜਦੋਂ ਤੁਰਨ ਲੱਗੇ ਤੇ ਕਹਿੰਦਾ ਕਿਉਂ? ਤੇ ਭਾਈ ਕਨ੍ਹਈਆ ਜੀ ਕਹਿੰਦੇ ਨੇ, ਪਿਆਰਿਆ, ਅਰਦਾਸ ਸ਼ੁਭ ਭਾਵਨਾ ਦੀ ਹੋ ਸਕਦੀ ਆ, ਅਸ਼ੁਭ ਭਾਵਨਾ ਦੀ। ਅਰਦਾਸ ਇਹ ਨਹੀਂ ਹੋ ਸਕਦੀ ਕਿ ਕਿਸੇ ਦਾ ਨੁਕਸਾਨ ਹੋ ਜਾਵੇ। ਅਰਦਾਸ ਇਹ ਨਹੀਂ ਹੋ ਸਕਦੀ ਕਿ ਕਿਸੇ ਦੀ ਜਾਇਦਾਦ ਮੈਨੂੰ ਮਿਲ ਜਾਵੇ। ਅਰਦਾਸ ਇਹ ਨਹੀਂ ਹੋ ਸਕਦੀ ਕਿ ਮੈਂ ਗੁਨਾਹ ਕਰਕੇ ਕਿਸੇ ਦੇ ਸਿਰ ਆਪਣਾ ਗੁਨਾਹ ਪਾ ਦੇਵਾਂ। ਇਹ ਅਰਦਾਸ ਨਹੀਂ ਹੋ ਸਕਦੀ। ਅਸੀਂ ਜਦੋਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿੰਦੇ ਹਾਂ ਤੇ ਇਹੀ ਕਹਿੰਦੇ ਕਿ ਸ਼ੁਭ ਭਾਵਨਾਵਾਂ ਸੰਪੂਰਨ ਕਰਨੀਆਂ, ਕਿਉਂਕਿ ਅਸ਼ੁਭ ਗੁਰੂ ਨੇ ਵੀ ਨਹੀਂ ਕਰਨੀਆਂ ਤੇ ਅਸ਼ੁਭ ਭਾਵਨਾ ਲੈ ਕੇ ਗੁਰੂ ਦੇ ਕੋਲ ਆਈਏ ਵੀ ਨਾ। ਗੁਰੂ ਅਮਰਦਾਸ ਪਾਤਸ਼ਾਹ ਨੇ ਜਿਹੜੀਆਂ ਸਾਡੇ ਤੇ ਬਖਸ਼ਿਸ਼ਾਂ ਕੀਤੀਆਂ ਨੇ, ਉਹ ਅੱਜ ਦੁਨੀਆ ਦੇ ਇਤਿਹਾਸ ਦੇ ਵਿੱਚ ਵੱਡੇ ਵਰਤਾਰਿਆਂ ਦੇ ਵਿੱਚ ਸਮਝਣ ਦਾ ਯਤਨ ਕੀਤਾ ਜਾ ਰਿਹਾ ਹੈ। ਗੁਰੂ ਅਮਰਦਾਸ ਮਹਾਰਾਜ ਗੁਰੂ ਅੰਗਦ ਸਾਹਿਬ ਨੂੰ ਕਿਸ ਤਰ੍ਹਾਂ ਦੇ ਰੂਪ 'ਚ ਵੇਖਦੇ ਨੇ, ਮੈਂ ਇੱਕ ਉਦਾਹਰਨ ਦੇਣ ਲੱਗਾ। ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਜੋਗੀਆਂ ਦੇ ਨਾਲ ਚਰਚਾ ਹੋਈ, ਸਿੱਧਾਂ ਦੇ ਨਾਲ ਚਰਚਾ ਹੋਈ, ਨਾਥਾਂ ਦੇ ਨਾਲ ਚਰਚਾ ਹੋਈ, ਜਿੰਨੀਆਂ ਵੀ ਗੋਸ਼ਟਾਂ ਹੋਈਆਂ, ਉਹਨਾਂ ਸਾਰਿਆਂ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਵਿਚਾਰਧਾਰਕ ਪੱਖ ਦੇ ਨਾਲ ਉਹਨਾਂ ਨੂੰ ਨਿਰੁੱਤਰ ਕਰ ਦਿੱਤਾ। ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਆਪਣੀ ਜੋਤ ਲਹਿਣਾ ਜੀ ਦੇ ਵਿੱਚ ਵਿਸਥਾਪਿਤ ਕਰਕੇ ਉਹਨਾਂ ਨੂੰ ਗੁਰੂ ਅੰਗਦ ਬਣਾ ਕੇ ਸਰੀਰਕ ਤੌਰ ਤੇ ਸੰਸਾਰ ਤੋਂ ਜਾਂਦੇ ਨੇ, ਜੋਤੀ ਜੋਤ ਸਮਾ ਜਾਂਦੇ ਨੇ, ਤੇ ਇਹਨਾਂ ਜੋਗੀਆਂ ਨੇ ਸੋਚਿਆ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਤੇ ਸਾਡੀ ਵਿਚਾਰਧਾਰਾ ਦਾ ਪ੍ਰਭਾਵ ਨਹੀਂ ਸੀ ਕਬੂਲਿਆ, ਹੁਣ ਸ਼ਾਇਦ ਕਿਤੇ ਗੁਰੂ ਅੰਗਦ ਸਾਡੇ ਤੋਂ ਪ੍ਰਭਾਵਿਤ ਹੋ ਜਾਵੇ, ਸ਼ਾਇਦ ਗੁਰੂ ਅੰਗਦ ਜਿਹੜਾ ਹੈ ਇਹ ਸਾਡੀ ਗੱਲ ਨੂੰ ਮੰਨ ਲਵੇ ਜਾਂ ਫਿਰ ਸਾਡੇ ਪ੍ਰਭਾਵ ਅਧੀਨ ਆ ਜਾਵੇ। ਗੁਰੂ ਨਾਨਕ ਤੇ ਨਹੀਂ ਸੀ ਆਇਆ। ਇਹ ਸਾਰੇ ਜੋਗੀ ਚੱਲ ਕੇ ਗੁਰੂ ਸਾਹਿਬ ਦੇ ਕੋਲ ਆਏ, ਬੜੀ ਲੰਬੀ ਚਰਚਾ ਕੀਤੀ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਜੋਤ ਤਾਂ ਉਹੀ ਸੀ, ਸਰੀਰ ਹੀ ਬਦਲਿਆ ਸੀ। ਜਿਸ ਤਰ੍ਹਾਂ ਦੇ ਨਾਲ ਗੁਰੂ ਪਾਤਸ਼ਾਹ ਨੇ ਆਪਣਾ ਵਿਚਾਰਧਾਰਕ ਪੱਖ ਰੱਖਿਆ, ਨਿਰੁੱਤਰ ਹੋਏ ਤੇ ਅਖੀਰ ਜਾਣ ਲੱਗੇ ਇੱਕ ਗੱਲ ਕਹਿੰਦੇ ਨੇ, ਕਹਿੰਦੇ ਗੁਰੂ ਅੰਗਦ, ਇੱਕ ਗੱਲ ਦੱਸ, ਇਹ ਤੇਰੇ 'ਚ ਕਿਹੜਾ ਗੁਣ ਸੀ ਕਿ ਗੁਰੂ ਨਾਨਕ ਤੇਰੇ ਅੱਗੇ ਝੁਕ ਗਿਆ? ਪਾਤਸ਼ਾਹ ਥੋੜ੍ਹੇ ਜਿਹੇ ਗੁੱਸੇ ਦੇ ਵਿੱਚ ਆਏ, ਤਲਖੀ 'ਚ ਆਏ, ਕਹਿੰਦੇ ਜੋਗੀਸ਼ਰੋ, ਜੋਗੀਓ, ਪਹਿਲਾਂ ਆਪਣੇ ਸ਼ਬਦਾਂ ਦੀ ਔਕਾਤ ਵੇਖੋ। ਗੁਰੂ ਨਾਨਕ ਮੇਰੇ ਅੱਗੇ ਝੁਕਿਆ ਨਹੀਂ, ਗੁਰੂ ਨਾਨਕ ਨੇ ਝੁਕ ਕੇ ਡਿੱਗੇ ਹੋਏ ਨੂੰ ਚੁੱਕਿਆ। ਗੁਰੂ ਝੁਕਦਾ ਨਹੀਂ, ਗੁਰੂ ਇੱਕ ਚਿੱਕੜ 'ਚ ਡਿੱਗੇ ਬਾਗ ਦੇ ਵਾਂਗ ਝੁਕ ਕੇ ਚੁੱਕਦਾ ਹੈ। ਗੁਰੂ ਝੁਕਦਾ ਹੈ, ਗੁਰੂ ਸਮਰੱਥ ਹੈ। ਗੁਰੂ ਅਮਰਦਾਸ ਪਾਤਸ਼ਾਹ ਵੀ ਜਦੋਂ ਗੁਰੂ ਅੰਗਦ ਸਾਹਿਬ ਤੋਂ ਬਾਅਦ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ ਤੇ ਕੇਵਲ ਸਿੱਖ ਹੀ ਨਹੀਂ, ਬਲਕਿ ਉਸ ਸਮੇਂ ਪੰਜਾਬ ਦੇ ਵਿੱਚ ਹੋਰ ਕਈ ਧਾਰਮਿਕ ਲਹਿਰਾਂ ਵੀ ਚੱਲ ਰਹੀਆਂ ਨੇ। ਸੂਫੀ ਮਤ ਬਹੁਤ ਪ੍ਰਚਾਰ ਕਰ ਰਿਹਾ ਉਦੋਂ, ਤੇ ਸੂਫੀਆਂ ਦੇ ਵੱਡੇ ਫਕੀਰਾਂ ਦੇ ਵਿੱਚ ਉਹਨਾਂ ਸਮਿਆਂ ਦੇ ਵਿੱਚ ਨੇ ਮੁਹੰਮਦ ਸ਼ਾਹ ਮੁਕੀਮ ਹੁਜਰੇ ਵਾਲੇ। ਹੁਜਰੇ ਦਾ ਅਰਥ ਹੁੰਦਾ ਹੈ ਜਿਹਦੇ ਵਿੱਚ ਕੋਈ ਧਾਰਮਿਕ ਵਿਅਕਤੀ ਜਿਸ ਕੋਠੇ 'ਚ ਬਹਿ ਕੇ ਬੰਦਗੀ ਕਰਦਾ ਹੈ, ਉਹਨੂੰ ਹੁਜਰਾ ਕਿਹਾ ਜਾਂਦਾ ਹੈ। ਇਹ ਅੱਜ ਵੀ ਪਾਕਿਸਤਾਨ ਦੇ ਵਿੱਚ ਸ਼ਾਹ ਮੁਕੀਮ ਦਾ ਹੁਜਰਾ ਬੜਾ ਮਸ਼ਹੂਰ ਹੈ। ਲੋਕ ਉੱਥੇ ਮੰਨਤ ਮੰਗਣ ਦੇ ਵਾਸਤੇ, ਜ਼ਿਆਰਤ ਕਰਨ ਦੇ ਵਾਸਤੇ ਜਾਂਦੇ ਨੇ। ਪੰਜਾਬੀ ਲੋਕ ਗਾਥਾਵਾਂ ਦੇ ਵਿੱਚ ਤੁਸੀਂ ਮਿਰਜ਼ੇ ਦੇ ਵਿੱਚ ਇੱਕ ਲਾਈਨ ਸੁਣੀ ਹੋਵੇਗੀ, ਹੁਜਰੇ ਸ਼ਾਹ ਮੁਕੀਮ ਦੇ ਇੱਕ ਜੱਟੀ ਅਰਜ਼ ਕਰੇ, ਕਿ ਇਹ ਇਹਨਾਂ ਲੋਕਾਂ ਦੇ ਮਨਾਂ ਦੇ ਵਿੱਚ ਵਸਿਆ ਹੋਇਆ ਜਗ੍ਹਾ ਸੀ।
ਉੱਥੇ ਕੁਝ ਫਕੀਰ ਇਸ ਗੱਲ ਨੂੰ ਲੈ ਕੇ ਇਕੱਠੇ ਹੁੰਦੇ ਨੇ ਕਿ ਗੁਰੂ ਅਮਰਦਾਸ ਨੂੰ ਇੰਨੀ ਬੁਢਾਪੇ ਦੀ ਬਿਰਧ ਅਵਸਥਾ ਵਿੱਚ ਗੁਰੂ ਨਾਨਕ ਸਾਹਿਬ ਦੀ ਗੱਦੀ ਦਾ ਵਾਰਸ ਕਿਵੇਂ ਚੁਣ ਲਿਆ ਗਿਆ। ਇਹਨਾਂ ਫਕੀਰਾਂ ਦੇ ਵਿੱਚ ਸ਼ਾਹ ਬਿਲਾਵਲ, ਖਵਾਜਾ ਬਿਹਾਰੀ, ਸ਼ਹਿਬਾਜ਼ ਖਾਨ ਤੇ ਮੁਹੰਮਦ ਸ਼ਾਹ ਮੁਕੀਮ ਆਪ ਬੈਠਾ। ਚਰਚਾ ਕੀ ਚੱਲ ਰਹੀ ਹੈ? ਗੁਰੂ ਨਾਨਕ ਦੇ ਘਰ ਦੀ। ਆਪ ਉਹ ਇੱਕ ਲਹਿਰ ਨੂੰ ਚਲਾਉਣ ਵਾਲੇ ਸੂਫੀ ਫਕੀਰ ਨੇ ਤੇ ਚਰਚਾ ਚੱਲ ਰਹੀ ਹੈ ਗੁਰੂ ਨਾਨਕ ਸਾਹਿਬ ਦੇ ਦਰ ਦੀ ਕਿ ਗੁਰੂ ਅਮਰਦਾਸ ਪਾਤਸ਼ਾਹ ਨੇ ਇੰਨੀ ਵਡੇਰੀ ਅਵਸਥਾ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਗੱਦੀ ਨੂੰ ਝੋਲੀ 'ਚ ਪਾਉਣ ਦੇ ਨਾਲ ਕਿਹੜਾ ਗੁਣ ਅਖਤਿਆਰ ਕੀਤਾ ਹੈ? ਕਹਿੰਦੇ ਇੰਜ ਪਤਾ ਨਹੀਂ ਲੱਗਣਾ, ਗੋਇੰਦਵਾਲ ਸਾਹਿਬ ਚੱਲੀਏ। ਗੋਇੰਦਵਾਲ ਸਾਹਿਬ ਆ ਗਏ। ਜਦੋਂ ਰਾਤ ਨੂੰ ਆਏ ਤੇ ਵੇਖਿਆ ਤੇ ਨਜ਼ਾਰਾ ਹੀ ਹੋਰ ਸੀ, ਕਿਉਂਕਿ ਮਨ ਦੇ ਵਿੱਚ ਕੀ ਲੈ ਕੇ ਆਏ ਸੀ ਕਿ ਜੋ ਉਹਨਾਂ ਦੀ ਰੋਜ਼ਾ ਨਸ਼ੀਨੀ ਦੀ ਪਰੰਪਰਾ ਸੀ ਕਿ ਉਹਨਾਂ ਦਾ ਫਕੀਰ ਗੱਦੀ ਲਾ ਕੇ ਬੈਠਾ ਹੁੰਦਾ ਹੈ, ਸਾਹਮਣੇ ਲੋਕ ਬੈਠੇ ਹੁੰਦੇ ਨੇ, ਚੜ੍ਹਾਵੇ ਤੇ ਭੇਟਾਵਾਂ ਅਰਪਣ ਕਰਦੇ ਨੇ, ਪਰ ਇੱਥੇ ਤੇ ਗੱਲ ਹੀ ਵੱਖਰੀ ਹੈ। ਪੁੱਛਿਆ ਕਿਸੇ ਨੂੰ ਆ ਕੇ ਕਿ ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਜਿਹੜੇ ਤੀਸਰੇ ਵਾਰਸ ਨੇ ਕਿਹੜੇ ਨੇ? ਕਹਿੰਦੇ ਲੰਗਰ ਦੇ ਵਿੱਚ ਭਾਂਡੇ ਮਾਂਜ ਰਹੇ। ਗੁਰੂ ਦੀ ਤੇ ਖੇਡ ਹੀ ਵੱਖਰੀ ਹੈ। ਪਹਿਲਾਂ ਤੇ ਪੈਰਾਂ ਹੇਠੋਂ ਇੱਥੇ ਹੀ ਜ਼ਮੀਨ ਨਿਕਲ ਗਈ ਕਿ ਭਾਂਡੇ ਮਾਂਜ ਰਹੇ ਨੇ। ਫਿਰ ਕਿਸੇ ਸਿੱਖ ਨੇ ਦੱਸਿਆ ਕਿ ਇਹਨਾਂ ਨੇ ਲੰਬਾ ਸਮਾਂ ਗੁਰੂ ਅੰਗਦ ਸਾਹਿਬ ਦੀ ਸੇਵਾ ਕੀਤੀ ਹੈ। ਉਹਨਾਂ ਸਮਿਆਂ ਦੇ ਵਿੱਚ ਪਾਣੀ ਲਿਆਉਣਾ ਤੇ ਲਿਆ ਕੇ ਘਰਾਂ 'ਚ ਦੇਣਾ ਇਹ ਕਿਰਤ ਸੀ। ਪਾਤਸ਼ਾਹ ਨੇ ਕਿਰਤ ਨੂੰ ਸੇਵਾ ਬਣਾ ਦਿੱਤਾ। ਪਾਤਸ਼ਾਹ ਨੇ ਪਾਣੀ ਢੋ ਕੇ ਲੰਬਾ ਸਮਾਂ ਗੁਰੂ ਪਾਤਸ਼ਾਹ ਦੀ ਸੇਵਾ ਕੀਤੀ। ਇਹ ਫਕੀਰ ਸੋਚਦੇ ਨੇ ਕਿ ਸਵਾਲ ਕੀ ਕੀਤਾ ਜਾਵੇ, ਹੁਣ ਸਵਾਲ ਕੋਈ ਪ੍ਰਗਟ ਨਹੀਂ ਹੋ ਰਿਹਾ। ਹੁਣ ਜਦੋਂ ਸਵੇਰੇ ਦਿਨ ਚੜ੍ਹਿਆ ਤੇ ਪਾਤਸ਼ਾਹ ਦੇ ਨਾਲ ਵਾਰਤਾਲਾਪ ਦਾ ਟਾਈਮ ਮੰਗਿਆ ਨਾ, ਤੇ ਇਹਨਾਂ ਰਮਜ਼ ਦੇ ਵਿੱਚ ਇੱਕ ਗੱਲ ਕੀਤੀ ਇਹਨਾਂ ਫਕੀਰਾਂ ਨੇ ਗੁਰੂ ਅਮਰਦਾਸ ਪਾਤਸ਼ਾਹ ਦੇ ਨਾਲ। ਕਹਿੰਦੇ ਗੁਰੂ ਜੀ, ਜਦੋਂ ਦੁੱਧ ਦੇ ਵਿੱਚੋਂ ਦਹੀਂ ਬਣਾ ਕੇ ਰਿੜਕ ਕੇ ਮੱਖਣ ਕੱਢ ਲਈਏ ਤੇ ਫਿਰ ਲੱਸੀ ਨੂੰ ਰਿੜਕਣ ਦਾ ਕੀ ਲਾਭ? ਤੇ ਜਦੋਂ ਬੱਚੀ ਮੁਟਿਆਰ ਹੋ ਜਾਵੇ ਤਾਂ ਉਹਦਾ ਵਿਆਹ ਕਰ ਦਈਏ ਤੇ ਫਿਰ ਉਹ ਪਟੋਲਿਆਂ ਦੇ ਨਾਲ, ਗੁੱਡੀਆਂ ਦੇ ਨਾਲ ਥੋੜ੍ਹਾ ਖੇਡਦੀ ਹੈ। ਇਹਦਾ ਅਰਥ ਪਤਾ ਕੀ ਸੀ? ਕਿ ਤੁਸੀਂ ਸੇਵਾ ਕਰਕੇ ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਵਾਰਸ ਬਣ ਗਏ ਹੋ, ਹੁਣ ਭਾਂਡੇ ਮਾਂਜਣ ਦੀ ਕੀ ਲੋੜ ਹੈ? ਇੰਨੀ ਵੱਡੀ ਤੁਹਾਨੂੰ ਪ੍ਰਾਪਤੀ ਹੋ ਗਈ ਆ, ਤੁਸੀਂ ਅਜੇ ਵੀ ਲੰਗਰ 'ਚ ਸੇਵਾ ਕਿਉਂ ਕਰਦੇ ਹੋ? ਇਹ ਸਵਾਲ ਸੀ ਉਹਨਾਂ ਦਾ ਕਿ ਜਦੋਂ ਮੱਖਣ ਨਿਕਲ ਗਿਆ, ਇਹਦੇ ਤੋਂ ਵੱਡੀ ਪ੍ਰਾਪਤੀ ਤਾਂ ਕੋਈ ਨਹੀਂ ਨਾ। ਇਨਸਾਨ ਤਾਂ ਸੋਚ ਵੀ ਨਹੀਂ ਸਕਦਾ। ਜਿਹੜੀ ਰਹਿਮਤ ਉਹ ਹੈ ਕਿ ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਵਾਰਸ ਹੋਣਾ, ਗੁਰੂ ਨਾਨਕ ਸਾਹਿਬ ਦੀ ਜੋਤ ਬਣ ਜਾਣਾ, ਇਹ ਇਨਸਾਨ ਦੀਆਂ ਸੋਚਾਂ ਤੋਂ ਬਾਹਰ ਦੀ ਗੱਲ ਹੈ।
ਉਹ ਕਹਿੰਦੇ ਨੇ ਕਿ ਇਹ ਜਿਹੜੀ ਪ੍ਰਾਪਤੀ ਹੋਈ ਹੈ, ਇਹ ਤਾਂ ਲੋਕ ਪਰਲੋਕ ਦੇ ਵਿੱਚ ਵੱਡੀ ਪ੍ਰਾਪਤੀ ਹੈ, ਇਹ ਤੋਂ ਵੱਧ ਕੁਝ ਮਿਲ ਹੀ ਨਹੀਂ ਸਕਦਾ। ਤੇ ਹੁਣ ਭਾਂਡੇ ਕਿਉਂ ਮਾਂਜਦੇ ਹੋ? ਸੰਗਤ ਦੀ ਮੁੱਠੀ ਚਾਪੀ ਕਰਦੇ ਹੋ, ਸੰਗਤ ਦੀ ਸੇਵਾ ਕਰਦੇ ਹੋ, ਹੁਣ ਕੀ ਲਾਭ ਹੈ? ਪਾਤਸ਼ਾਹ ਦਾ ਜਵਾਬ ਬੜਾ ਪਿਆਰਾ ਸੀ। ਕਹਿੰਦੇ, ਪੀਰ ਜੀ, ਮੰਨ ਲਓ ਕੋਈ ਦੀਨ, ਕੋਈ ਗਰੀਬ ਰੋਜ਼ ਮਿਹਨਤ ਕਰਦਾ ਹੋਵੇ, ਮਜ਼ਦੂਰੀ ਕਰਦਾ ਹੋਵੇ, ਰੇਤ ਛਾਣਦਾ ਹੋਵੇ ਤੇ ਕਿਸੇ ਅਮੀਰ ਨੂੰ ਤਰਸ ਆ ਜਾਵੇ ਤੇ ਉਹ ਤਰਸ ਕਰਕੇ ਇੱਕ ਹੀਰੇ ਦੀ ਕਣੀ ਰੇਤ 'ਚ ਸੁੱਟ ਦੇਵੇ ਤੇ ਰੇਤ ਛਾਣਦਿਆਂ ਛਾਣਦਿਆਂ ਉਸ ਮਜ਼ਦੂਰ ਦੇ ਹੱਥ ਹੀਰੇ ਦੀ ਕਣੀ ਲੱਗ ਜਾਵੇ, ਦਰਿੱਦਰਤਾ ਦੂਰ ਹੋਵੇ, ਗਰੀਬੀ ਦੂਰ ਹੋ ਜਾਵੇ। ਪਰ ਇਹਦਾ ਮਤਲਬ ਇਹ ਨਹੀਂ ਕਿ ਰੇਤ ਛਾਣਨੀ ਛੱਡ ਦੇਵੇ। ਇਸ ਸੇਵਾ ਦੇ ਵਿੱਚੋਂ ਹੀ ਮੈਨੂੰ ਗੁਰੂ ਨਾਨਕ ਸਾਹਿਬ ਦੇ ਦਰ ਦੀ ਰਹਿਮਤ ਮਿਲੀ ਹੈ ਤੇ ਜਿਸ ਸੇਵਾ ਦੇ ਵਿੱਚੋਂ ਰਹਿਮਤ ਮਿਲੀ ਹੈ, ਮੈਂ ਛੱਡ ਨਹੀਂ ਸਕਦਾ। ਹੁਣ ਗੱਲਾਂ ਬੜੀਆਂ ਹੋਰ ਹਿਸਾਬ ਦੀਆਂ ਹੋ ਗਈਆਂ ਸਾਡੇ 'ਚ। ਪਾਤਸ਼ਾਹ ਤੇ ਕਹਿੰਦੇ ਨੇ ਕਿ ਸੇਵਾ ਦੇ ਵਿੱਚੋਂ ਰਹਿਮਤ ਮਿਲੀ ਹੈ, ਹੁਣ ਸੇਵਾ ਛੱਡ ਨਹੀਂ ਸਕਦਾ। ਅੱਜ ਅਸੀਂ ਸੇਵਾ ਨੂੰ ਅਹੁਦਿਆਂ ਦੇ ਨਾਲ ਜੋੜ ਲਿਆ। ਅਹੁਦਾ ਮਿਲਣਾ ਚਾਹੀਦਾ, ਸੇਵਾ ਕਰਨ ਦੀ ਕੋਈ ਲੋੜ ਨਹੀਂ।